ਜਿਹਦੀ ਬਾਟਮ ਦੇ ਉੱਪਰ ਆਪਾਂ ਇੱਕ ਤੇ ਵਰਕ ਕਰਵਾ ਕੇ ਇਹਨੂੰ ਰੈਡੀ ਕੀਤਾ, ਬਟ ਜਿਹੜਾ ਇਹਦਾ ਵਰਕ ਆਪਾਂ ਨੀਡਲ ਵਰਕ ਕਰਵਾਇਆ, ਬੁਲੀਅਨ ਵਰਕ ਜਿਹੜਾ ਹੁੰਦਾ, ਨੀਡਲ ਵਰਕ ਦੇ ਨਾਲ ਆਪਾਂ ਇਹਨੂੰ ਰੈਡੀ ਕਰਵਾਇਆ। ਇਹ ਵੀ ਮਾਰਬਲ paint ਦੇ ਵਿੱਚ ਇਹ ਵਾਲੀ ਡਿਜ਼ਾਈਨਿੰਗ ਰਹੇਗੀ ਇਹਦੀ। ਸਤਿ ਸ਼੍ਰੀ ਅਕਾਲ ਜੀ, gursifatembroidery maurmandi ਤੁਹਾਡਾ ਸਭ ਤੋਂ ਪਹਿਲਾਂ welcome ਆਪਣੇ ਚੈਨਲ ਤੇ, YouTube ਔਰ Facebook ਤੇ। ਤੇ ਜਿਹੜੇ ਚੈਨਲ ਤੇ ਨਵੇਂ ਆਏ ਆ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, Instagram ਨੂੰ ਫੋਲੋ ਕਰਿਓ gursifatembroidery ਤਾਂ ਗੁਰਸਿਫਤ ਵਲੌਗਸ ਨੂੰ। ਉਸ ਤੋਂ ਬਾਅਦ ਆਪਣਾ YouTube channel ਹੈਗਾ The Gursifat Vlogs ਔਰ Facebook ਵੀ The Gursifat Vlogs, ਜਿੱਥੇ ਆਪਣੇ ਸੂਟਾਂ ਦੀ ਨਵੀਂ ਨਵੀਂ ਕਲੈਕਸ਼ਨ ਆਉਂਦੀ ਰਹਿੰਦੀ ਹੈ, ਆਪਣੇ ਹੋਰ ਵੀ ਵੀਡੀਓਜ਼ ਵਲੌਗਿੰਗ ਆਉਂਦੀ ਰਹਿੰਦੀ ਹੈ। ਤੇ ਅੱਜ ਆਪਾਂ ਬਹੁਤ ਸੋਹਣੀ ਕਲੈਕਸ਼ਨ ਲੈ ਕੇ ਆਏ ਹਾਂ। ਸਮਰ ਦੇ ਵਿੱਚ ਵੀ ਤੁਸੀਂ ਇਹਨਾਂ ਨੂੰ ਯੂਜ਼ ਕਰ ਸਕਦੇ ਹੋ, ਵਿੰਟਰ 'ਚ ਵੀ ਯੂਜ਼ ਕਰ ਸਕਦੇ ਹੋ, ਇਹਨਾਂ ਨੂੰ ਵੈਸੇ ਵੀ ਯੂਜ਼ ਕਰ ਸਕਦੇ ਹੋ, ਐਜ਼ ਅ ਪਾਰਟੀ ਫੰਕਸ਼ਨ ਤੇ ਵੀ ਯੂਜ਼ ਕਰ ਸਕਦੇ ਹੋ। ਤਾਂ ਆਪਾਂ ਜਿਹੜੀ ਕਲੈਕਸ਼ਨ ਲੈ ਕੇ ਆਏ ਹਾਂ, ਇਹ ਆਪਣੀ ਰਹੇਗੀ ਮਾਰਬਲ paint. ਮਾਰਬਲ paint ਨਾਲ ਆਪਾਂ ਬਹੁਤ ਸੋਹਣੇ ਸੂਟ ਜਿਹੜੇ ਰੈਡੀ ਕਰਾਏ ਆ। ਕਲਰ ਤੁਸੀਂ ਕੋਈ ਵੀ ਆਪਣੀ ਚੋਇਸ ਦਾ ਫੈਬਰਿਕ ਦੇ ਕੇ ਜਾਂ ਸਾਡੇ ਕੋਲੋਂ ਲੈ ਕੇ ਉੱਪਰ ਮਾਰਬਲ paint ਕਰਵਾ ਸਕਦੇ ਹੋ। ਇਹਦੀ ਸ਼ਰਟ ਰਹੇਗੀ, ਸ਼ਰਟ ਤੇ ਬਹੁਤ ਪਿਆਰਾ ਜਿਹੜਾ ਮਾਰਬਲ paint ਨਾਲ ਇਹਨੂੰ ਰੈਡੀ ਕੀਤਾ ਗਿਆ ਔਰ ਇਹਦੇ ਜਿਹੜੀ ਬਾਟਮ ਆ, ਇਹ ਆਪਾਂ ਪਲੇਨ ਰੱਖੀ ਆ। ਅਗਰ ਤੁਸੀਂ ਚਾਹੁੰਦੇ ਹੋ ਕਿ ਇਹਦੇ ਉੱਪਰ ਵਰਕ ਕਰਵਾਉਣਾ ਤਾਂ ਤੁਸੀਂ ਵਰਕ ਕਰਵਾ ਸਕਦੇ ਹੋ। ਦੁਪੱਟੇ ਦੇ ਉੱਪਰ ਵੀ ਮਾਰਬਲ paint ਨਾਲ ਆਪਾਂ ਇਹਨੂੰ ਰੈਡੀ ਕੀਤਾ। ਤੁਸੀਂ ਕੁਛ ਵੀ ਅਗਰ ਦੁਪੱਟਾ ਵੀ ਪਲੇਨ ਰੱਖਣਾ ਚਾਹੁੰਦੇ ਹੋ ਤਾਂ ਦੁਪੱਟਾ ਵੀ ਇਹਦਾ ਪਲੇਨ ਰੱਖ ਸਕਦੇ ਹੋ। ਸੈਕਿੰਡ ਆਪਣੇ ਕੋਲ ਹੈਗਾ, ਬਟ ਜਿਹੜਾ ਮੈਂ ਤੁਹਾਨੂੰ ਇਹਦੇ ਪ੍ਰਾਈਸ ਦੱਸਦਾ, ਅਗਰ ਤੁਸੀਂ ਜਾਰਜਟ ਦੇ ਫੈਬਰਿਕ ਤੇ ਕਰਵਾ ਰਹੇ ਹੋ ਤਾਂ ਇਹ ਤੁਹਾਨੂੰ, ਅਗਰ ਤੁਸੀਂ ਜਾਰਜਟ ਦੇ ਫੈਬਰਿਕ ਦੇ ਉੱਪਰ ਇਹਨੂੰ ਰੈਡੀ ਕਰਾ ਰਹੇ ਹੋ, ਸਾਰਾ ਜਿਹੜਾ ਫੈਬਰਿਕ ਹੈ, ਦੁਪੱਟਾ, ਬਾਟਮ ਔਰ ਸ਼ਰਟ ਜਿਹੜੀ ਜਾਰਜਟ ਤੇ ਰਹੇਗੀ, ਤੇ ਇਹ ਤੁਹਾਨੂੰ ਵਿਦ ਦੁਪੱਟਾ ਦੋ ਹਜ਼ਾਰ ਦੇ ਵਿੱਚ ਸੂਟ ਪਏਗਾ। ਅਗਰ ਤੁਸੀਂ ਇਹਦੇ ਉੱਪਰ ਵਰਕ ਕਰਵਾਉਂਦੇ ਹੋ, ਕੋਈ ਵੀ ਵਰਕ ਕਰਵਾ ਰਹੇ ਹੋ ਤੇ ਉਸ ਦੇ ਅਕੋਰਡਿੰਗ ਹੋਏਗਾ। ਅਗਰ ਤੁਸੀਂ ਹਲਕਾ ਜਿਵੇਂ ਹੈਂਡ ਵਰਕ ਦਾ ਵਰਕ ਕਰਵਾ ਕੇ ਇਹਦੇ ਨਾਲ ਪ੍ਰੋਪਰ ਤੁਸੀਂ ਸਾਡੇ ਤੋਂ ਸੂਟ ਲੈਣਾ ਤਾਂ ਤੁਹਾਨੂੰ ਪੱਚੀ ਸੌ ਦੇ ਵਿੱਚ ਬਰੀਕ ਵੇਲ ਦੇ ਨਾਲ ਅਸੀਂ ਹੈਂਡ ਵਰਕ ਕਰਕੇ ਦੇਵਾਂਗੇ। ਪੱਚੀ ਸੌ ਦੇ ਵਿੱਚ ਤੁਹਾਨੂੰ ਇਹ ਸੂਟ ਪੈ ਜਾਏਗਾ। ਵਿਦਆਊਟ ਵਰਕ ਇਹ ਸੂਟ ਤੁਹਾਨੂੰ ਪਏਗਾ ਦੋ ਹਜ਼ਾਰ ਦੇ ਵਿੱਚ। ਅਗਲਾ ਕਲਰ ਆਪਣੇ ਕੋਲ ਇਹਦੇ 'ਚ ਹੈਗਾ ਪੀਚ ਸ਼ੇਡ, ਬਹੁਤ ਪਿਆਰਾ ਏ, ਬਟ ਇਹਨੂੰ ਆਪਾਂ ਰੈਡੀ ਕੀਤਾ ਔਰਗੈਂਜ਼ਾ ਦੇ ਉੱਪਰ। ਔਰਗੈਂਜ਼ਾ ਦੇ ਫੈਬਰਿਕ ਦੇ ਉੱਪਰ ਇਹਨੂੰ ਰੈਡੀ ਕੀਤਾ। ਬਹੁਤ ਪਿਆਰੀ ਲੁੱਕ ਇਹਦੇ ਤੇ ਪਿਆਰ ਉੱਪਰ ਆ ਰਹੀ ਹੈ। ਪੀਚ ਕਲਰ ਦੇ ਵਿੱਚ ਰਹੇਗਾ, ਨਾਲ ਇਹਦੇ ਬਾਟਮ ਆ। ਅਗਰ ਤੁਸੀਂ ਬਾਟਮ ਤੇ ਵੀ ਕਰਵਾਉਣਾ, ਬਾਟਮ ਤੇ ਕਰਵਾ ਸਕਦੇ ਹੋ, ਤੇ ਅਗਰ ਤੁਸੀਂ ਨਾਲ ਬਾਟਮ ਤੇ ਨਹੀਂ ਕਰਵਾਉਣਾ ਤੇ ਨਹੀਂ ਵੀ ਕਰਵਾ ਸਕਦੇ। ਇਸ ਤੋਂ ਬਾਅਦ ਇਹ ਇੱਕ ਆਪਾਂ ਸ਼ਰਟ ਰੈਡੀ ਕਰਵਾਈ ਆ, ਇਹ ਵੀ ਪੀਚ ਕਲਰ ਦੇ ਵਿੱਚ ਹੀ ਆਪਾਂ ਕਰਵਾਈ ਆ ਜਾਰਜਟ ਦੇ ਉੱਪਰ। ਅਗਰ ਤੁਸੀਂ ਇਹਦੇ ਨਾਲ ਪਲੇਨ ਬਾਟਮ ਲੈਣੀ ਤਾਂ ਪਲੇਨ ਬਾਟਮ ਵੀ ਲੈ ਸਕਦੇ ਹੋ। ਅਗਰ ਤੁਸੀਂ ਇਹਦੇ ਉੱਪਰ ਵੀ ਕਰਵਾਉਣਾ paint ਤਾਂ ਕਰਵਾ ਸਕਦੇ ਹੋ। ਜੇ ਤੁਸੀਂ ਔਰਗੈਂਜ਼ਾ ਦੇ ਫੈਬਰਿਕ ਦੇ ਉੱਪਰ ਕਰਵਾ ਰਹੇ ਹੋ ਤਾਂ ਤੁਹਾਨੂੰ ਇਹ ਸੂਟ ਪਏਗਾ। ਅਗਰ ਤੁਸੀਂ ਬਾਟਮ ਪਲੇਨ ਰੱਖ ਕੇ ਇਕੱਲੀ ਸ਼ਰਟ ਔਰ ਬਾਟਮ ਹੀ ਆਪਣੇ ਤੋਂ ਬਾਈ ਕਰਨਾ ਚਾਹੁੰਦੇ ਹੋ ਤਾਂ ਇਹ ਸੂਟ ਤੁਹਾਨੂੰ ਪੈ ਜਾਏਗਾ ਚੌਦਾਂ ਸੌ ਰੁਪਏ ਦੇ ਵਿੱਚ। ਚੌਦਾਂ ਸੌ ਰੁਪਏ ਦੇ ਵਿੱਚ ਤੁਹਾਨੂੰ ਇਹ ਸੂਟ ਜਿਹੜਾ ਰੈਡੀ ਮਿਲੇਗਾ ਵਿਦਆਊਟ ਦੁਪੱਟਾ। ਵਿਦ ਦੁਪੱਟਾ ਅਗਰ ਤੁਸੀਂ ਇਹਨੂੰ ਰੈਡੀ ਕਰਵਾਉਣਾ ਤਾਂ ਇਹਦੀ ਕੋਸਟ ਜਿਹੜੀ ਦੋ ਹਜ਼ਾਰ ਤੱਕ ਹੀ ਜਾਏਗੀ। ਇਹ ਜਿਹੜੀ ਸ਼ਰਟ ਆ, ਅਗਰ ਤੁਸੀਂ ਕੱਲੀ ਸ਼ਰਟ ਬਾਈ ਕਰਨਾ ਚਾਹੁੰਦੇ ਹੋ, ਆਪਣੀ ਚੋਇਸ ਦੇ ਨਾਲ ਬਾਟਮ ਰੈਡੀ ਕਰਵਾਉਣੀ ਹੈ ਜਾਂ ਲੈਣੀ ਹੈ ਆਪਣੇ ਕੋਲੋਂ ਹੀ, ਤਾਂ ਕੱਲੀ ਸ਼ਰਟ ਜਿਹੜੀ ਮਾਰਬਲ paint ਦੇ ਵਿੱਚ ਇਹ ਤੁਹਾਨੂੰ ਸ਼ਰਟ ਪੈ ਜਾਏਗੀ ਹਜ਼ਾਰ ਰੁਪਏ ਦੇ ਵਿੱਚ।
ਅੱਗੇ ਆਪਣੇ ਕੋਲ ਹੈਗਾ ਕਾਟਨ ਦਾ, ਖਾਦੀ ਕਾਟਨ ਦਾ ਫੈਬਰਿਕ ਆ, ਬਹੁਤ ਸੋਹਣਾ ਫੈਬਰਿਕ ਆ, ਸਕਾਈ ਬਲੂ ਕਲਰ ਹੈ ਇਹਦਾ ਔਰ ਆਪਾਂ ਇਹਦੇ ਉੱਪਰ ਮਾਰਬਲ paint ਕਰਵਾਇਆ, ਬਹੁਤ ਪਿਆਰਾ ਲੱਗ ਰਿਹਾ, ਬਹੁਤ ਸੋਹਣੀ ਜਿਹੜੀ ਇਹਦੀ ਫਿਨਿਸ਼ਿੰਗ ਆਈ ਹੋਈ ਆ। ਇਹ ਵਾਲੀ ਇਹਦੀ ਸ਼ਰਟ ਰਹੇਗੀ ਤੇ ਇਹਦਾ ਜਿਹੜੀ ਬਾਟਮ ਆ ਉਹ ਆਪਾਂ ਇਹਦੀ ਪਲੇਨ ਰੱਖੀ ਆ ਖਾਦੀ ਦੇ ਵਿੱਚ, ਇਹ ਬਾਟਮ ਪਲੇਨ ਰਹੇਗੀ। ਅਗਰ ਤੁਸੀਂ ਇਹਦੇ ਉੱਪਰ ਕੋਈ ਵਰਕ ਜਾਂ ਲੇਸਸ ਦਾ ਵਰਕ ਕੰਮ ਕਰਵਾਉਣਾ ਚਾਹੁੰਦੇ ਹੋ ਤਾਂ ਉਹ ਵੀ ਹੋ ਜਾਏਗਾ। ਇਹਦੇ ਦੁਪੱਟਾ ਜਿਹੜਾ ਆਪਾਂ ਮਸਲੀਨ ਦਾ ਲਗਾਇਆ, ਦੁਪੱਟੇ ਦੇ ਉੱਪਰ ਵੀ ਬਹੁਤ ਸੋਹਣਾ ਵਰਕ ਹੋਇਆ, ਇਹ ਵਾਲਾ ਇਹਦਾ ਦੁਪੱਟਾ ਰਹੇਗਾ। ਤੇ ਇਹ ਸੂਟ ਤੁਹਾਨੂੰ ਸੇਮ ਉਸੇ ਪ੍ਰਾਈਸ ਦੇ ਵਿੱਚ ਹੀ ਪਏਗਾ ਜਿਹੜਾ ਤੁਹਾਨੂੰ ਬਾਕੀ ਪੈ ਰਹੇ ਨੇ। ਦੋ ਹਜ਼ਾਰ ਦੀ ਰੇਂਜ ਦੇ ਵਿੱਚ ਤੁਸੀਂ ਇਹਨੂੰ ਰੈਡੀ ਕਰਵਾ ਸਕਦੇ ਹੋ। ਇਸ ਤੋਂ ਬਾਅਦ ਆਪਣਾ ਆ ਜਾਂਦਾ ਵਾ ਲਾਈਟ ਲਵੈਂਡਰ ਸ਼ੇਡ, ਜਿਹਦੀ ਬਾਟਮ ਦੇ ਉੱਪਰ ਆਪਾਂ ਇੱਕ ਤੇ ਵਰਕ ਕਰਵਾ ਕੇ ਇਹਨੂੰ ਰੈਡੀ ਕੀਤਾ, ਬਟ ਜਿਹੜਾ ਇਹਦਾ ਵਰਕ ਆਪਾਂ ਨੀਡਲ ਵਰਕ ਕਰਵਾਇਆ, ਬੁਲੀਅਨ ਵਰਕ ਜਿਹੜਾ ਹੁੰਦਾ, ਨੀਡਲ ਵਰਕ ਦੇ ਨਾਲ ਆਪਾਂ ਇਹਨੂੰ ਰੈਡੀ ਕਰਵਾਇਆ। ਇਹ ਵੀ ਮਾਰਬਲ paint ਦੇ ਵਿੱਚ ਇਹ ਵਾਲੀ ਡਿਜ਼ਾਈਨਿੰਗ ਰਹੇਗੀ ਇਹਦੀ। ਜੋ ਆਪਣੀ ਸ਼ਰਟ ਦੇ ਵਿੱਚ ਕਲਰਸ ਆ ਰਹੇ ਨੇ ਸੇਮ ਉਹੀ ਬਾਟਮ ਦੇ ਵਿੱਚ ਆਪਾਂ ਲਗਵਾ ਕੇ ਇਹਨੂੰ ਰੈਡੀ ਕਰਵਾਇਆ। ਅਗਰ ਤੁਸੀਂ ਇਦਾਂ ਦਾ ਕੁਝ ਵੀ ਰੈਡੀ ਕਰਵਾਉਣਾ ਚਾਹੁੰਦੇ ਹੋ ਇਹ ਨੀਡਲ ਵਰਕ ਦੇ ਨਾਲ ਤਾਂ ਉਹ ਵੀ ਤੁਸੀਂ ਰੈਡੀ ਕਰਵਾ ਸਕਦੇ ਹੋ। ਤੇ ਇਹਦਾ ਅਗਰ ਤੁਸੀਂ ਬਾਟਮ ਤੇ ਵਰਕ ਕਰਵਾ ਕੇ ਰੈਡੀ ਕਰਵਾ ਰਹੇ ਹੋ ਤੇ ਇਹਦੇ ਵਿੱਚ ਵਰਕ ਕਰਵਾ ਕੇ ਤੁਹਾਨੂੰ ਇਹ ਸੂਟ ਪੱਚੀ ਸੌ ਦੇ ਪੈਣਗੇ। ਚਾਹੇ ਤੁਸੀਂ ਆਰੀ ਵਰਕ ਕਰਵਾ ਲਓ, ਹੈਂਡ ਵਰਕ ਕਰਵਾ ਲਓ, ਚਾਹੇ ਤੁਸੀਂ ਮਸ਼ੀਨੀ ਵਰਕ ਕਰਵਾ ਲਓ, ਕੋਈ ਵੀ ਵਰਕ ਕਰਵਾ ਰਹੇ ਹੋ ਸਿਰਫ ਬਾਟਮ ਦੇ ਉੱਪਰ, ਤਾਂ ਆਪਾਂ ਤੁਹਾਨੂੰ ਸਿਰਫ ਪੱਚੀ ਸੌ ਦੇ ਵਿੱਚ ਇਹ ਸੂਟ ਵਿਦ ਬਾਟਮ ਰੈਡੀ ਕਰਕੇ ਦੇਵਾਂਗੇ। ਵੈਸੇ ਤੁਹਾਨੂੰ ਪਤਾ ਹੈਂਡ ਵਰਕ ਦੇ ਪ੍ਰਾਈਸ ਜ਼ਿਆਦਾ ਹੁੰਦੇ ਆ, ਬਟ ਅਗਰ ਤੁਸੀਂ ਪ੍ਰੋਪਰ ਸੂਟ ਆਪਣੇ ਤੋਂ ਰੈਡੀ ਕਰਵਾ ਕੇ ਲੈ ਰਹੇ ਹੋ ਤੇ ਆਪਾਂ ਤੁਹਾਨੂੰ ਇਹ ਸੂਟ ਪੱਚੀ ਸੌ ਦਾ ਦੇਵਾਂਗੇ। ਉਸ ਤੋਂ ਬਾਅਦ ਇਹ ਬਹੁਤ ਪਿਆਰਾ ਕਲਰ ਹੈ, ਲਾਈਟ ਫਰੋਜੀ, ਲਾਈਟ ਫਰੋਜੀ ਕਲਰ ਹੈ, ਬਟ ਇਹਦੇ ਵਿੱਚ ਥੋੜਾ ਬਲੈਕ ਦੀ ਟੱਚਿੰਗ ਜ਼ਿਆਦਾ ਹੈ। ਇਹਦੇ ਨਾਲ ਜਿਹੜੀ ਬਾਟਮ ਪਲੇਨ ਆ, ਅਗਰ ਤੁਸੀਂ ਚਾਹੋ ਤਾਂ ਇਹਨੂੰ ਵਰਕ ਕਰਵਾ ਸਕਦੇ ਹੋ। ਅਗਰ ਤੁਸੀਂ ਇਦਾਂ ਦਾ ਵੀ ਕੋਈ ਸੂਟ ਰੈਡੀ ਕਰਵਾਉਣਾ ਤਾਂ ਵਿਦਆਊਟ ਦੁਪੱਟਾ ਤੁਹਾਨੂੰ ਇਹ ਸੂਟ ਚੌਦਾਂ ਸੌ ਰੁਪਏ ਦਾ ਪਏਗਾ। ਤੇ ਅੱਗੇ ਲਵੈਂਡਰ ਸ਼ੇਡ ਦਾ ਫਿਰ ਇੱਕ ਸੂਟ ਆ ਗਿਆ ਜਿਹਦੇ ਨਾਲ ਵਾਈਟ ਕਲਰ ਦੀ ਬਾਟਮ ਹੈ। ਵਾਈਟ ਕਲਰ ਦੀ ਬਾਟਮ ਦੇ ਨਾਲ ਆਪਾਂ ਇਹਦੇ ਤੇ ਮਾਰਬਲ paint ਜਿਹੜਾ ਕਰਵਾਇਆ, ਬਹੁਤ ਸੋਹਣੀ ਲੁੱਕ ਦੇ ਰਿਹਾ ਇਹ ਵੀ ਸੂਟ। ਇਦਾਂ ਦਾ ਕੋਈ ਵੀ ਡਿਜ਼ਾਈਨ ਤੁਸੀਂ ਕਰਵਾ ਸਕਦੇ ਹੋ, ਜੋ ਵੀ ਤੁਹਾਡੇ ਫੈਬਰਿਕ ਦਾ ਕਲਰ ਹੋਏਗਾ ਇਹਦੀ ਰਿਫਲੈਕਸ਼ਨ ਉਸ ਦੇ ਅਕੋਰਡਿੰਗ ਹੀ ਪਏਗੀ। ਜਿਵੇਂ ਦਾ ਤੁਸੀਂ ਫੈਬਰਿਕ ਦਾ ਕਲਰ ਦੇ ਰਹੇ ਹੋ, ਲਾਈਟ ਦੇ ਰਹੇ ਹੋ ਤਾਂ ਲਾਈਟ ਪਏਗੀ, ਡਾਰਕ ਦੇ ਰਹੇ ਹੋ ਤਾਂ ਡਾਰਕ। ਉਸ ਤੋਂ ਬਾਅਦ ਇੱਕ ਇਹ ਵਾਲਾ paint ਹੈ, ਬਹੁਤ ਵਧੀਆ, ਬਹੁਤ ਸੋਹਣਾ paint ਕੀਤਾ ਹੈ ਵੀ। ਇਹ ਤੁਹਾਡੀ ਫੁੱਲ ਪਾਰਟੀ ਲੁੱਕ ਆਏਗੀ। ਇਹ ਵਾਲਾ paint ਬਹੁਤ ਸੋਹਣਾ ਲੱਗ ਰਿਹਾ। ਅਗਰ ਤੁਸੀਂ ਇਹਦੇ ਨਾਲ ਕੋਈ ਵੀ ਬਾਟਮ ਦੇ ਉੱਪਰ ਵਰਕ ਕਰਵਾਉਣਾ ਚਾਹੁੰਦੇ ਹੋ, ਹੈਂਡ ਦੇ ਵਿੱਚ ਵੀ ਕਰਵਾਉਣਾ ਚਾਹੁੰਦੇ ਹੋ, ਇਹ ਬਹੁਤ ਸੋਹਣਾ ਲੱਗੇਗਾ, ਬਹੁਤ ਪਿਆਰਾ ਲੱਗੇਗਾ। ਅਗਰ ਤੁਸੀਂ ਇਦਾਂ ਦਾ ਕੋਈ ਵੀ ਡਿਜ਼ਾਈਨ ਸਾਡੇ ਤੋਂ ਰੈਡੀ ਕਰਵਾਉਣਾ ਤਾਂ ਇਹ ਤੁਹਾਨੂੰ ਅਸੀਂ ਬਹੁਤ ਜੈਨੂਅਲ ਰੇਟ ਦੇ ਵਿੱਚ ਰੈਡੀ ਕਰਕੇ ਦੇਵਾਂਗੇ, ਬਹੁਤ ਵਧੀਆ ਤਰੀਕੇ ਨਾਲ ਤੁਹਾਨੂੰ ਰੈਡੀ ਕਰਕੇ ਦੇਵਾਂਗੇ। ਤੁਸੀਂ ਕੋਈ ਵੀ ਸੂਟ ਸਾਡੇ ਤੋਂ ਰੈਡੀ ਕਰਵਾਉਣਾ ਤਾਂ ਸਾਡੇ ਸਕਰੀਨ ਦੇ ਉੱਪਰ ਚੱਲ ਰਹੇ ਜਿਹੜੇ ਨੰਬਰ ਹੈ ਉਹ 'ਤੇ ਸਾਨੂੰ ਕੰਟੈਕਟ ਕਰ ਸਕਦੇ ਹੋ।
ਸਾਨੂੰ WhatsApp ਕਰ ਸਕਦੇ ਹੋ, Instagram ਤੇ D M ਕਰ ਸਕਦੇ ਹੋ। ਔਰ ਜਿਨ੍ਹਾਂ ਨੂੰ ਵੀ, ਜਿਹੜੇ ਸਾਨੂੰ ਇੰਨਾ ਪਿਆਰ ਦੇ ਰਿਹਾ, ਸਾਨੂੰ ਸੂਟਾਂ ਦੇ ਆਰਡਰ ਦੇ ਰਿਹਾ, ਉਹਨਾਂ ਦਾ ਬਹੁਤ ਬਹੁਤ thank you, ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਬਾਕੀ ਜੇ ਕਿਸੇ ਨੇ ਵੀ, ਜਿੰਨੇ ਵੀ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਕਿਉਂਕਿ ਆਪਾਂ ਨਵੇਂ ਨਵੇਂ ਹੁਣ ਸੂਟਸ, ਨਵੀਂ ਨਵੀਂ ਕਲੈਕਸ਼ਨ ਤੁਹਾਡੇ ਸਾਹਮਣੇ ਲੈ ਕੇ ਆ ਰਹੇ ਹਾਂ। ਇਸ ਤੋਂ ਬਾਅਦ ਆਪਣੀ ਵਰਕ ਵਾਲੀ ਵੀਡੀਓ ਆਊਗੀ, ਜਿਹਦੇ ਵਿੱਚ ਆਪਣੇ ਕਾਫੀ ਸੂਟ ਜਿਹੜੇ ਰੈਡੀ ਹੋਏ ਆ, ਉਹ ਆਪਾਂ ਤੁਹਾਨੂੰ ਸ਼ੋਅ ਕਰਾਂਗੇ। ਤੇ ਚਲੋ ਹੁਣ ਵੀਡੀਓ ਦੇ ਨਾਲ ਕਰਦੇ ਹਾਂ ਬਾਏ ਬਾਏ, ਤੇ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਮਿਲਦੇ ਹਾਂ। Thank you ਜੀ, ਬਾਏ ਬਾਏ।